ਲੋੜਵੰਦਾਂ ਦੀ ਮਸੀਹਾ ਵਜੋਂ ਜਾਣੇ ਜਾਂਦੇ ਦੁਬਈ ਦੇ ਉੱਘੇ ਕਾਰੋਬਾਰੀ ਤੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਸਰਪ੍ਰਸਤ ਡਾਕਟਰ ਐਸਪੀ ਸਿੰਘ ਓਬਰਾਏ ਦੇ ਯਤਨਾਂ ਸਦਕਾ ਬਠਿੰਡਾ ਜ਼ਿਲ੍ਹੇ ਦੇ ਕਸਬਾ ਮਹਿਰਾਜ ਨਾਲ ਸੰਬੰਧਿਤ ਪੱਚੀ ਸਾਲਾ ਜਸਪ੍ਰੀਤ ਸਿੰਘ ਦੀ ਮ੍ਰਿਤਕ ਦੇਹ ਦੁਬਈ ਤੋਂ ਘਰ ਵਾਪਸ ਪਹੁੰਚੀ। ਇਸ ਸੰਬੰਧੀ ਸਰਬੱਤ ਦਾ ਭਲਾ ਟਰੱਸਟ ਆਗੂ ਨੇ ਦੱਸਿਆ ਹੈ ਕਿ ਜਸਪ੍ਰੀਤ ਸਿੰਘ ਹੋਰਨਾਂ ਨੌਜਵਾਨਾਂ ਵਾਂਗ ਬਿਹਤਰ ਭਵਿੱਖ ਦੇ ਸੁਪਨੇ ਲੈ ਕੇ ਕੁਝ ਸਾਲ ਪਹਿਲਾਂ ਦੁਬਈ ਗਿਆ ਸੀ ਤੇ ਆਖਰੀ ਤੇ ਦਸੰਬਰ ਦੇ ਆਖਰੀ ਹਫ਼ਤੇ ਕਿਸੇ ਕਾਰਨ ਉਸ ਦੀ ਮੌਤ ਹੋ ਗਈ ਤੇ ਇਸ ਸੰਬੰਧੀ ਭਾਰਤੀ ਦੂਤਾਵਾਸ ਨੇ ਕੁਝ ਦਿਨ ਪਹਿਲਾਂ ਹੀ ਉਹਨਾਂ ਨਾਲ ਸੰਪਰਕ ਕਰਕੇ ਦੱਸਿਆ ਸੀ ਕਿ ਇੱਕ ਨੌਜਵਾਨ ਦਾ ਮ੍ਰਿਤਕ ਸਰੀਰ ਕੁਝ ਦਿਨਾਂ ਤੋਂ ਲਾਵਾਰਸ ਪਿਆ, ਜਿਸ ਤੋਂ ਬਾਅਦ ਉਹਨਾਂ ਨੇ ਜਾਣਕਾਰੀ ਇਕੱਠੀ ਕੀਤੀ ਤੇ ਉਸ ਨੌਜਵਾਨ ਦੀ ਮ੍ਰਿਤਕ ਦੇਹ ਘਰ ਵਾਪਸ ਬੁਲਾਈ ਹੈ। ਇਸ ਮੌਕੇ ਹਵਾਈ ਅੱਡੇ ਤੇ ਮ੍ਰਿਤਕ ਦੇਹ ਲੈਣ ਪਹੁੰਚੇ ਜਸਪ੍ਰੀਤ ਸਿੰਘ ਦੇ ਪਿਤਾ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਉਹ ਡਾਕਟਰ ਐਸਪੀ ਸਿੰਘ ਓਬਰਾਏ ਦਾ ਇਸ ਉਪਰਾਲੇ ਲਈ ਧੰਨਵਾਦ ਕਰਦੇ ਨੇ।
ਹਾਂਜੀ ਭਾਜੀ।
ਮੇਰਾ ਨਾਮ ਸੁਖਦੀਪ ਸਿੱਧੂ ਆ, ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੀ ਮਾਝਾ ਜ਼ੋਨ ਦਾ ਸਲਾਹਕਾਰ ਹਾਂ। ਡਾਕਟਰ ਐਸਪੀ ਸਿੰਘ ਓਬਰਾਏ ਹੋਰਾਂ ਦੀ ਅਗਵਾਈ ਹੇਠ ਜਿਹੜਾ ਟਰੱਸਟ ਚੱਲ ਰਿਹਾ, ਉਹਦੇ ਵਿੱਚ ਜਿਵੇਂ ਵੱਖ-ਵੱਖ ਲੋੜਵੰਦਾਂ ਵਾਸਤੇ ਕੋਈ ਨਾ ਕੋਈ ਸਹੂਲਤ, ਮਦਦ ਜਾਂ ਜਿਸ ਤਰ੍ਹਾਂ ਵੀ ਕੋਈ ਲੋੜ ਪੈਂਦੀ ਆ, ਉੱਥੇ ਉਹ ਓਬਰਾਏ ਸਾਹਿਬ ਆਪਣੇ ਯਤਨਾਂ ਨਾਲ ਪੂਰਾ ਉਤਰਨ ਦੀ ਕੋਸ਼ਿਸ਼ ਕਰਦੇ ਨੇ। ਅੱਜ ਅਸੀਂ ਇੱਥੇ ਅੰਮ੍ਰਿਤਸਰ ਏਅਰਪੋਰਟ ਤੇ ਆਏ ਹਾਂ। ਬਠਿੰਡਾ ਦੇ ਪਿੰਡ ਮਹਿਰਾਜ ਤੋਂ ਪੰਜੀ ਸਾਲਾ ਨੌਜਵਾਨ ਜਸਪ੍ਰੀਤ ਸਿੰਘ ਪੁੱਤਰ ਗੁਰਚਰਨ ਸਿੰਘ, ਜਿਹੜਾ ਕਿ ਪੰਜ ਛੇ ਸਾਲ ਪਹਿਲਾਂ ਦੁਬਈ ਗਿਆ ਸੀ ਆਪਣੀ ਰੋਟੀ ਰੋਜ਼ੀ ਕਮਾਉਣ ਵਾਸਤੇ, ਉੱਥੇ ਉਹਦੀ ਲੰਘੇ ਦਸੰਬਰ ਦੀ ਦਾ ਆਖਰੀ ਹਫ਼ਤੇ ਉੱਥੇ ਉਹਦੀ ਮੌਤ ਹੋ ਗਈ ਸੀਗੀ। ਉਹਦੀ ਡੈੱਡ ਬੋਡੀ ਜਿਹੜੀ ਆ ਉਹ ਲਵਾਰਸ ਹਾਲਤ ਵਿੱਚ ਉੱਥੇ ਮਿਲੀ ਸੀ। ਇੰਡੀਅਨ ਕੌਂਸਲੇਟ ਨੇ ਓਬਰਾਏ ਸਾਹਿਬ ਨਾਲ ਸੰਪਰਕ ਕੀਤਾ। ਓਬਰਾਏ ਸਾਹਿਬ ਨੇ ਇੱਥੇ ਆਪਣੇ ਬਠਿੰਡਾ ਇਕਾਈ ਦੀ ਜਿਹੜੇ ਆਗੂ ਸੀ ਉਹਨਾਂ ਨੂੰ ਭੇਜ ਕੇ ਪਰਿਵਾਰ ਨਾਲ ਸੰਪਰਕ ਕੀਤਾ ਤੇ ਉਹਨਾਂ ਤੋਂ ਪਛਾਣ ਕਰਵਾ ਕੇ ਤੇ ਅੱਜ ਇਹ ਜਿਹੜੀ ਡੈੱਡ ਬੋਡੀ ਹੈ ਇੱਥੇ ਭਿਜਵਾਈ ਆ ਅੰਮ੍ਰਿਤਸਰ ਏਅਰਪੋਰਟ ਤੇ। ਇਹ ਮ੍ਰਿਤਕ ਨੌਜਵਾਨ ਦੇ ਪਿਤਾ ਜੀ ਨੇ, ਇਹ ਚਾਚਾ ਜੀ, ਉਹਨਾਂ ਦੇ ਬਾਕੀ ਪਰਿਵਾਰਕ ਮੈਂਬਰ ਨੇ ਹੋਰ ਨਾਲ ਇਹ ਲੈਣ ਆਏ ਨੇ ਇੱਥੇ। ਟਰੱਸਟ ਵੱਲੋਂ ਆਪਣੀ ਐਂਬੂਲੈਂਸ ਜਿਹੜੀ ਆ ਪੱਟੀ ਯੂਨਿਟ ਵਾਲੀ, ਉਹ ਵੀ ਇੱਥੇ ਮੰਗਵਾਈ ਆ, ਇਹ ਇਹਨਾਂ ਨੂੰ ਛੱਡ ਕੇ ਆਉਣਗੇ ਉੱਥੇ ਡੈੱਡ ਬੋਡੀ। ਇਹ ਤਿੰਨ ਸੌ ਬਵੰਜਵੀਂ ਡੈੱਡ ਬੋਡੀ ਹੈ ਜਿਹੜੀ ਗਲਫ ਕੰਟਰੀਜ਼ ਦੇ ਵਿੱਚੋਂ ਓਬਰਾਏ ਸਾਹਿਬ ਦੇ ਯਤਨਾਂ ਨਾਲ ਉਹਨਾਂ ਦੇ ਵਾਰਸਾਂ ਤੱਕ ਪਹੁੰਚੀ ਆ। ਇੱਥੇ ਨਾਲ ਜਿਹੜੀ ਓਬਰਾਏ ਸਾਹਿਬ ਵੱਲੋਂ ਇੱਕ ਹੋਰ ਵੀ ਆ ਕਿ ਜਿਹੜੀ ਮਾਇਕ ਮਦਦ ਪਰਿਵਾਰ ਦੀ, ਲੋੜਵੰਦ ਪਰਿਵਾਰਾਂ ਦੀ ਜਿਹੜੀ ਮਾਇਕ ਮਦਦ ਕੀਤੀ ਜਾਂਦੀ ਆ, ਉਹਦੇ ਵਿੱਚ ਵੀ ਜਦੋਂ ਕੱਲ੍ਹ ਜਾਂ ਕਿਸੇ ਵੇਲੇ ਸੰਸਕਾਰ ਕਰਨਗੇ ਡੈੱਡ ਬੋਡੀ ਦਾ, ਤੇ ਉੱਥੇ ਸਾਡੀ ਬਠਿੰਡਾ ਦੀ ਜਿਹੜੀ ਯੂਨਿਟ ਆ ਉਹਦੇ ਆਗੂ ਪਹੁੰਚ ਕੇ ਉੱਥੇ ਮੌਕੇ ਦੇ ਉੱਤੇ ਕਿੰਨੀ ਪੈਨਸ਼ਨ ਦੇਣੀ ਆ ਉਹ ਸਾਰੇ ਉੱਥੇ ਸ਼ੁਰੂਆਤ ਕਰਨਗੇ। ਸੋ ਇਹ ਪਰਿਵਾਰ ਵੱਲੋਂ ਵੀ ਬਹੁਤ ਓਬਰਾਏ ਸਾਹਿਬ ਦਾ ਧੰਨਵਾਦ ਕੀਤਾ ਗਿਆ। ਤੇ ਇਹ ਤਿੰਨ ਸੌ ਬਵੰਜਵੀਂ ਡੈੱਡ ਬੋਡੀ ਆ, ਸਮਝ ਲਓ ਇੱਕ ਬਹੁਤ ਵੱਡਾ ਪਰਉਪਕਾਰ ਹੁੰਦਾ ਜਦੋਂ ਲੋਕਾਂ ਨੂੰ ਉਹਨਾਂ ਦੇ ਜਿਹੜੇ ਪੁੱਤਰ ਨੇ, ਲਾਡਲੇ ਨੇ, ਉਹਨਾਂ ਦੀ ਭਾਵੇਂ ਮ੍ਰਿਤਕ ਹਾਲਤ ਵਿੱਚ ਹੀ ਮਿਲਦੇ ਨੇ, ਪਰ ਜੇ ਓਬਰਾਏ ਸਾਹਿਬ ਨਾ ਯਤਨ ਕਰਨ ਤੇ ਸ਼ਾਇਦ ਉਹ ਵਾਂਝੇ ਰਹਿ ਜਾਣ, ਅੰਤਮ ਦਰਸ਼ਨਾਂ ਵੇਲੇ ਤੋਂ ਵੀ ਵਾਂਝੇ ਰਹਿ ਜਾਣ।
ਸਾਡਾ ਬੇਟਾ ਦੁਬਈ ਗਿਆ ਹੋਇਆ ਸੀਗਾ, ਉਹਨਾਂ ਦੀ ਡੈਥ ਹੋ ਗਈ ਹੈਗੀ। ਜੇ ਜਾਣਕਾਰੀ ਸਾਨੂੰ ਡਾਕਟਰ ਓਬਰਾਏ ਸਰਬੱਤ ਦਾ ਭਲਾ ਉਹਨਾਂ ਨੇ ਦਿੱਤੀ ਸੀ। ਉਹਨਾਂ ਨੇ ਸਾਡੀ ਜਿਹੜੀ ਡੈੱਡ ਬੋਡੀ ਆਉਣ ਲਿਆਉਣ ਤੱਕ ਦਾ ਤੇ ਘਰ ਤੱਕ ਲਿਜਾਣ ਦਾ ਸਾਰਾ ਖਰਚਾ ਵਗੈਰਾ ਸਹਾਇਤਾ ਉਹਨਾਂ ਨੇ ਕੀਤੀ ਹੈ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਇਹ ਕਦੋਂ ਗਿਆ ਸੀਗਾ ਉੱਥੇ ਬਾਹਰ ਜਸਪ੍ਰੀਤ?
ਜੀ, ਪੰਜ ਛੇ ਸਾਲ ਹੋ ਗਏ ਜੀ ਇਹਨਾਂ ਨੂੰ ਗਿਆ ਨੂੰ।
ਹਾਂਜੀ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਗਏ ਸੀ ਜੀ।
ਅੱਛਾ ਜੀ। ਤੁਸੀਂ ਕੀ ਹਾਂਜੀ।
ਇਹ ਉਹਨਾਂ ਦੇ ਪਿਤਾ ਜੀ ਹੈ ਜੀ। ਹਾਂਜੀ।
ਤੇ ਕੀ ਗੱਲ ਕੀ ਹੋਈ ਉੱਥੇ, ਤੁਹਾਨੂੰ ਪਤਾ?
ਨਹੀਂ, ਸਾਨੂੰ ਨਹੀਂ ਪਤਾ ਲੱਗਿਆ ਜੀ। ਸਾਨੂੰ ਤਾਂ ਜਿਹੜੀ ਸੰਸਥਾ ਡ- ਸਰਬੱਤ ਦਾ ਭਲਾ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਵੀ ਤੁਹਾਡੇ ਬੱਚੇ ਦੀ ਡੈਥ ਹੋ ਗਈ ਹੈਗੀ। ਉਹਨਾਂ ਨੇ ਸਾਡੀ ਸਹਾਇਤਾ ਕੀਤੀ।